ਸਾਰਿਆਂ ਤੋਂ ਵੱਡੇ ਹਜ਼ੂਰ ਨੂੰ ਪੁੱਛ ਲੈਨੇ ਆ। ਸਤਿਗੁਰੂ ਜੀ, ਦੁਨੀਆ ਦੇ ਲੋਕ ਕਹਿੰਦੇ ਨੇ ਤੀਰਥਾਂ ਤੇ ਨਹਾ ਕੇ ਪਾਪ ਲਹਿੰਦੇ ਨੇ, ਤੁਹਾਡੀ ਬਾਣੀ ਕਹਿੰਦੀ ਏ ਸੇਵਾ ਕਰਨ ਦੇ ਨਾਲ ਪਾਪ ਲਹਿੰਦੇ ਨੇ। ਫਿਰ ਸਾਨੂੰ ਕਿਰਪਾ ਕਰਕੇ ਸਮਝਾਓ ਵੀ ਕੀ ਤੀਰਥਾਂ ਤੇ ਨਹਾ ਕੇ ਵੀ ਪਾਪ ਲਹਿ ਜਾਂਦੇ ਨੇ? ਗੁਰੂ ਜੀ ਕਹਿੰਦੇ, ਪੁੱਤ, ਕਿਹੜੇ ਭੁਲੇਖਿਆਂ 'ਚ ਪੈ ਗਿਆ? ਪਾਪ ਕਰਹਿ ਪੰਚਾਂ ਕੇ ਬਸ ਰੇ, ਤੀਰਥ ਨਾਏ ਕਹੈ ਸਭ ਉਤਰੇ। ਬਹੁਰ ਕਮਾਵਹਿ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਲੰਕ। ਗੁਰੂ ਜੀ ਕਹਿਣ ਲੱਗੇ, ਪੁੱਤ, ਪਾਪ ਤਾਂ ਤੂੰ ਪੰਜ ਵਿਕਾਰਾਂ ਦੇ ਮਗਰ ਲੱਗ ਕੇ ਕਮਾਉਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੀਰਥਾਂ ਤੇ ਨਹਾ ਕੇ ਰੌਲਾ ਪਾ ਦਿੰਨਾ, ਉਤਰ ਗਏ ਜੀ, ਲਹਿ ਗਏ ਜੀ। ਪਿਛਲਿਆਂ ਨੇ ਤਾਂ ਕਿਹੜੇ ਉਤਰਨਾ ਸੀ, ਤੂੰ ਇਸ ਆੜ ਦੇ ਵਿੱਚ ਹੋਰ ਕਮਾਉਣ ਲੱਗ ਗਿਆ ਵੀ ਪਹਿਲਾਂ ਵਾਲੇ ਤਾਂ ਲਹਿ ਗਏ, ਹੁਣ ਹੋਰ ਕਮਾ ਲੈਨੇ ਆ, ਮਹੀਨੇ ਪਿੱਛੋਂ ਫੇਰ ਨਹਾ ਆਵਾਂਗੇ। ਹੁਣ ਤੂੰ ਹੋਰ ਕਮਾਉਣ ਲੱਗ ਗਿਆ। ਪਿਛਲਿਆਂ ਨੇ ਤਾਂ ਕਿਹੜੇ ਲਹਿਣਾ ਸੀ, ਉਹਨਾਂ ਦੀ ਗਿਣਤੀ ਤਾਂ ਹੋਰ ਵੀ ਵੱਧ ਗਈ। ਤੀਰਥਾਂ ਤੇ ਨਹਾ ਕੇ ਪਾਪ ਨਹੀਂ ਲਹਿੰਦੇ ਪੁੱਤ, ਜੇ ਤੂੰ ਪਾਪ ਲਾਹੁਣੇ ਆ ਨਾ, ਗੁਰੂ ਦੀ ਗੋਦ ਵਿੱਚ ਆ ਕੇ ਸਤਿਗੁਰੂ ਜੀ ਦੇ ਬਚਨਾਂ ਨੂੰ ਗਾਇਆ ਕਰ। ਗਾਉਣਾ ਕੀ ਏ? ਗਾਉਣ ਦਾ ਮਤਲਬ ਇਹ ਨਹੀਂ ਵੀ ਸਾਜ਼ਾਂ ਦੇ ਨਾਲ ਹੀ ਗਾਇਆ ਜਾਂਦਾ। ਹੁਣ ਹਰੇਕ ਨੂੰ ਸਾਜ਼ ਨਹੀਂ ਆਉਂਦੇ ਹੁੰਦੇ। ਗਾਉਣ ਦਾ ਭਾਵ ਹੈ ਲੈਅ ਨਾਲ ਬਾਣੀ ਨੂੰ ਪੜ੍ਹਨਾ। ਸਤਿਗੁਰੂ ਜੀ ਦੱਸਦੇ ਨੇ, ਪੁੱਤ, ਜਦੋਂ ਤੂੰ ਬਾਣੀ ਨੂੰ ਲੈਅ ਨਾਲ ਪੜ੍ਹਦਾ, ਗਾਉਣਾ, ਸੁਰਤ ਨਾਲ ਸੁਣਦਾ, ਤੇਰੇ ਪਾਪ ਹੀ ਲਹਿ ਜਾਂਦੇ ਨੇ। ਗਾਵਤੇ ਉਧਰਹਿ ਸੁਣਤੇ ਉਧਰਹਿ ਬਿਨਸਹਿ ਪਾਪ ਘਨੇਰੇ। ਸਾਰੇ ਪਾਪ ਲਹਿੰਦੇ ਨੇ ਤੇਰੇ ਜਦੋਂ ਤੂੰ ਗੁਰੂ ਦੇ ਬਚਨਾਂ ਨੂੰ ਧਿਆਨ ਲਾ ਕੇ ਸੁਰਤ ਨਾਲ ਸੁਣਨ ਦਾ ਯਤਨ ਕਰਦਾ, ਆਪਣੀ ਜ਼ਿੰਦਗੀ ਵਿੱਚ ਮੰਨਣ ਦਾ ਯਤਨ ਕਰਦਾ। ਪਰ ਸਾਨੂੰ ਭੁਲੇਖੇ ਪੈ ਗਏ ਵੀ ਸ਼ਾਇਦ ਤੀਰਥਾਂ ਤੇ ਨਹਾ ਕੇ ਪਾਪ ਲਹਿਣਗੇ। ਗੁਰੂ ਜੀ ਕਹਿੰਦੇ, ਪੁੱਤ, ਤੂੰ ਨਾ ਜਾਇਆ ਕਰ ਧੂੜ ਧੁੱਪ ਧੱਕੇ ਖਾਣ। ਹੋਰ ਜਾਂਦੇ ਨੇ, ਜਾਈ ਜਾਣ ਦੇ, ਕੋਈ ਆਪਣੇ ਧਰਮ ਵਿੱਚ ਕੁਝ ਮਰਜ਼ੀ ਕਰੇ, ਹਰ ਕੋਈ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਅਸੀਂ ਗੱਲ ਉਹਨਾਂ ਦੀ ਕਰਦੇ ਹਾਂ ਜੋ ਗੁਰੂ ਨੂੰ ਸਿਰ ਝੁਕਾਉਂਦੇ ਨੇ। ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦੇ ਹਾਂ ਵੀ ਜਿਹੜੇ ਗੁਰੂ ਨੂੰ ਸਿਰ ਝੁਕਾਉਂਦੇ ਹੋ ਨਾ, ਉਹ ਗੁਰੂ ਜੀ ਦੱਸਦੇ ਨੇ, ਪੁੱਤ, ਜੇ ਦੁਨੀਆ ਦੇ ਲੋਕ ਕਹਿੰਦੇ ਆ ਨਾ ਵੀ ਤੀਰਥਾਂ ਤੇ ਨਹਾ ਕੇ ਪਾਪ ਲਹਿੰਦੇ ਨੇ, ਫਿਰ ਤੂੰ ਏਦਾਂ ਕਰਿਆ ਕਰ, ਉਹਨਾਂ ਨੂੰ ਕਹਿ ਦਿਆ ਕਰ ਵੀ ਮੈਂ ਤਾਂ ਜਦੋਂ ਆਪਣੇ ਗੁਰੂ ਦੇ ਦਰ ਤੇ ਬੈਠ ਕੇ ਗੁਰੂ ਦੇ ਬਚਨਾਂ ਨੂੰ ਧਿਆਨ ਲਾ ਕੇ ਸੁਣਦਾ ਹਾਂ ਨਾ, ਮੇਰੇ ਤਾਂ 68 ਤੀਰਥਾਂ ਦਾ ਇਸ਼ਨਾਨ ਗੁਰੂ ਦੀ ਗੋਦ ਵਿੱਚ ਬੈਠਿਆਂ ਦਾ ਹੀ ਹੋ ਜਾਂਦਾ ਹੈ। ਸੁਣਿਐ ਅੱਠ ਸੱਠ ਕਾ ਇਸ਼ਨਾਨ। ਹਜੂਰ ਜੀ ਹੋਰ ਵੀ ਸਾਨੂੰ ਸੌਖਾ ਕਰਕੇ ਦੱਸਦੇ ਨੇ, ਪੁੱਤ ਜੇ ਦੁਨੀਆ ਦੇ ਲੋਕ ਤੈਨੂੰ ਜ਼ਿਆਦਾ ਹੀ ਕਹਿੰਦੇ ਨੇ ਵੀ ਚੱਲ ਤੀਰਥਾਂ ਤੇ ਪਾਪ ਲਹਿਣਗੇ, ਤੂੰ ਉਹਨਾਂ ਨੂੰ ਕਹਿ ਦਿਆ ਕਰ ਵੀ ਮੈਂ ਤਾਂ ਆਪ ਤੀਰਥ ਉੱਤੇ ਜਾਨਾ, ਪਰ ਕਿਹੜੇ ਤੀਰਥ ਤੇ, ਉਹ ਗੁਰੂ ਤੋਂ ਪੁੱਛ ਲਾ। ਗੁਰੂ ਜੀ ਦੱਸਦੇ ਆ ਨਾ, ਤੀਰਥ ਨਾਵਣ ਜਾਊਂ। ਗੁਰੂ ਜੀ ਕਹਿੰਦੇ ਮੈਂ ਤਾਂ ਆਪ ਜਾਨਾ ਤੀਰਥਾਂ ਉੱਤੇ, ਪਰ ਕਿਹੜੇ ਤੀਰਥ ਤੇ? ਤੀਰਥ ਨਾਵਣ ਜਾਊਂ ਤੀਰਥ ਨਾਮ ਹੈ। ਆ ਨਾਮ ਰੂਪੀ ਤੀਰਥ ਤੇ ਆਇਆ ਕਰ, ਜਿਹੜਾ ਗੁਰੂ ਦੇ ਬਰਾਬਰ ਦਾ ਕੋਈ ਤੀਰਥ ਹੀ ਨਹੀਂ ਹੈ। ਇਸ ਤੀਰਥ ਤੇ ਇਸ਼ਨਾਨ ਕਰਨ ਦੇ ਨਾਲ ਪਿਛਲੇ ਕਮਾਏ ਹੋਏ ਪਾਪ ਲਹਿ ਜਾਂਦੇ ਨੇ। ਜਦੋਂ ਅਸੀਂ ਪਿਛਲੇ ਔਗਣਾਂ ਦਾ ਪਛਤਾਵਾ ਕਰਨ ਵਾਸਤੇ ਗੁਰੂ ਦੇ ਦਰ ਤੇ ਆਉਂਦੇ ਆ ਵੀ ਬਾਬਾ ਜੀ ਪਿਛਲੇ ਔਗਣ ਬਖਸ਼ ਲਵੋ, ਹੁਣ ਅੱਗੇ ਤੋਂ ਇਹ ਗਲਤੀਆਂ ਨਹੀਂ ਕਰਾਂਗਾ, ਫਿਰ ਸਤਿਗੁਰੂ ਜੀ ਬਖਸ਼ਦੇ ਨੇ। ਪਰ ਮੈਂ ਤਾਂ ਹੈਰਾਨ ਹੁੰਨੀ ਹੁੰਨੀ ਆ, ਅਸੀਂ ਤਾਂ ਆਪਣੇ ਭੈਣ ਭਰਾਵਾਂ ਨੂੰ ਸਮਝਾਉਣਾ ਸੀ ਵੀ ਭਾਈ ਤੀਰਥਾਂ ਤੇ ਨਹਾ ਕੇ ਪਾਪ ਨਹੀਂ ਲਹਿੰਦੇ, ਗੁਰੂ ਦੇ ਬਚਨਾਂ ਨੂੰ ਮੰਨਣ ਦੇ ਨਾਲ, ਸੁਣਨ ਦੇ ਨਾਲ ਪਾਪ ਲਹਿੰਦੇ ਨੇ। ਪਰ ਇੱਥੇ ਕਈ ਆਪਣੇ ਵਾਲੀ ਪਖੰਡ ਫੈਲਾਈ ਜਾ ਰਹੇ ਨੇ। ਕਹਿੰਦੇ ਜੀ ਤੁਸੀਂ ਇਸ ਸਰੋਵਰ ਤੇ ਆ ਕੇ 5 ਵਾਰੀ ਨਹਾ ਜਿਆ ਕਰੋ, ਪਾਪ ਹੀ ਲਹਿ ਜਾਣਗੇ ਤੁਹਾਡੇ। ਕੀ ਸਰੋਵਰ ਸਤਿਗੁਰੂ ਜੀ ਨੇ ਤਾਂ ਬਣਾਏ ਸੀ ਵੀ ਇਹਨਾਂ ਵਿੱਚ ਨਹਾ ਕੇ ਪਾਪ ਲਹਿਣਗੇ? ਆਪਾਂ ਗੁਰੂ ਤੋਂ ਪੁੱਛਾਂਗੇ ਕੱਲੀ ਕੱਲੀ ਗੱਲ। ਨਾ ਕਿਸੇ ਵਿਦਵਾਨ ਦੀ ਸੁਣਿਆ ਕਰੋ, ਨਾ ਕਿਸੇ ਪ੍ਰਚਾਰਕ ਦੀ ਸੁਣੋ, ਨਾ ਕਿਸੇ ਬਾਬੇ ਦੀ ਸੁਣੋ, ਸੁਣੋ ਕੇਵਲ ਗੁਰੂ ਨਾਨਕ ਬਾਬਾ ਜੀ ਦੀ। ਗੁਰੂ ਨਾਨਕ ਬਾਬਾ ਜੀ ਦੀ ਸੁਣੋ। ਜੇ ਕੋਈ ਤੁਹਾਨੂੰ ਗੁਰੂ ਦੀ ਗੱਲ ਸਮਝਾਉਂਦਾ, ਉਹ ਜ਼ਰੂਰ ਮੰਨ ਲਿਆ ਕਰੋ। ਸਤਿਗੁਰੂ ਜੀ ਨੇ ਜੋ ਸਰੋਵਰ ਬਣਾਏ, ਬੜਾ ਵੱਡਾ ਕਨਸੈਪਟ ਹੈ ਸਰੋਵਰ ਬਣਾਉਣ ਦਾ। ਜਾਓ ਆਪਣੇ ਧਾਰਮਿਕ ਸਥਾਨਾਂ ਉੱਤੇ ਜ਼ਰੂਰ ਇਸ਼ਨਾਨ ਕਰਿਆ ਕਰੋ ਜਾ ਕੇ। ਜਦੋਂ ਇਸ਼ਨਾਨ ਕਰਦੇ ਆ ਨਾ ਸਰੋਵਰ ਦੇ ਵਿੱਚ, ਅਸੀਂ ਦੁਨੀਆ ਨੂੰ, ਮਨੁੱਖਤਾ ਨੂੰ ਸੁਨੇਹਾ ਦਿੰਨੇ ਆ ਵੀ ਆਹ ਵੇਖੋ, ਬਾਜਾਂ ਵਾਲੇ ਦੇ ਪੁੱਤਰ ਇੱਕ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ। ਸਾਡੇ ਵਿੱਚ ਕੋਈ ਜਾਤ ਪਾਤ, ਛੂਤ ਛਾਤ, ਭਿੱਟ ਭਾਟ ਨਹੀਂ ਹੈ। ਇਹ ਮਨੁੱਖਤਾ ਨੂੰ ਮੈਸੇਜ ਹੈ। ਅਸੀਂ ਇਸ਼ਨਾਨ ਵੀ ਕਰਦੇ ਹਾਂ ਸਰੋਵਰਾਂ ਵਿੱਚ ਜਾ ਕੇ, ਪਰ ਪਤਾ ਨਹੀਂ ਕਿਉਂ ਪਿੰਡਾਂ ਦੇ ਵਿੱਚ ਹਜੇ ਵੀ ਗੁਰਦੁਆਰੇ ਜਾਤਾਂ ਦੇ ਆਧਾਰ ਤੇ ਬਣੀ ਜਾਂਦੇ ਨੇ।
ਮੈਸੇਜ ਨਹੀਂ ਨਾ ਲਿਆ। ਹਜੇ ਵੀ ਕਈ ਜਾਤ ਪੁੱਛਦੇ ਨੇ, ਜੇ ਕੋਈ ਆਉਂਦਾ ਹੈ ਨਾ ਵੀ ਤੇਰੀ ਜਾਤ ਕਿਹੜੀ ਏ। ਕਈਆਂ ਨੇ ਤਾਂ ਇੱਥੋਂ ਤੱਕ ਗੁਰੂ ਬਾਬਾ ਜੀ ਦਾ ਬਾਣਾ ਪਾ ਕੇ ਸਿੱਖ ਧਰਮ ਵਿੱਚ ਇੰਨੀਆਂ ਵੰਡੀਆਂ ਪਾਉਣ ਦਾ ਯਤਨ ਕੀਤਾ, ਭਾਂਡੇ ਵੀ ਵੰਡ ਤੇ। ਕਹਿੰਦੇ ਜੀ ਆ ਛੋਟੀ ਜਾਤ ਵਾਲਿਆਂ ਦੇ ਭਾਂਡੇ ਨੇ, ਆ ਵੱਡੀ ਜਾਤ ਵਾਲਿਆਂ ਦੇ। ਗੁਰੂ ਆਵਾਜ਼ਾਂ ਮਾਰਦਾ, ਪੁੱਤ ਸਰੋਵਰ ਵਿੱਚ ਨਹਾ ਕੇ ਤੂੰ ਮੈਸੇਜ ਦਿੰਨਾ, ਅਸੀਂ ਜਾਤ ਪਾਤ ਨੂੰ ਨਹੀਂ ਮੰਨਦੇ। ਤੇਰਾ ਬਾਪੂ ਵੀ ਦੱਸਦਾ, ਤੇਰਾ ਗੁਰੂ ਵੀ ਦੱਸਦਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲਿਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਜਾਤ ਦਾ ਹੰਕਾਰ ਨਾ ਕਰਿਆ ਕਰ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ। ਸਤਿਗੁਰੂ ਜੀ ਨੇ ਤਾਂ ਜਾਤ ਦੇ ਹੰਕਾਰੀਆਂ ਨੂੰ ਪਾਗਲ ਕਿਹਾ, ਮੂਰਖ ਕਹਿ ਕੇ ਸੰਬੋਧਨ ਕੀਤਾ। ਪਰ ਅਸੀਂ ਇਸ਼ਨਾਨ ਵੀ ਕਰੀ ਜਾਂਦੇ ਹਾਂ, ਕਦੇ ਮੈਸੇਜ ਹੀ ਨਹੀਂ ਲਿਆ। ਦੂਸਰਾ ਮੈਸੇਜ ਹੈ ਵੀ ਪੁੱਤ, ਜਦੋਂ ਤੂੰ ਇਸ਼ਨਾਨ ਕਰਦਾ ਏ ਨਾ, ਤੇਰੇ ਤਨ ਦੀ ਮੈਲ ਦੂਰ ਹੋ ਜਾਂਦੀ ਏ, ਫਿਰ ਤੂੰ ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣੇ ਮਨ ਦੀ ਮੈਲ ਵੀ ਦੂਰ ਕਰਿਆ ਕਰ। ਆਪਣੀ ਸੁਰਤ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲੈ ਕੇ ਚੱਲੋ। ਜਦੋਂ ਉੱਥੇ ਨਿਗਾਹ ਮਾਰਦੇ ਆ ਨਾ, ਸਤਿਗੁਰੂ ਜੀ ਨੇ ਸਰੋਵਰ ਦੇ ਬਿਲਕੁਲ ਵਿਚਕਾਰ ਸੈਂਟਰ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਉੱਥੇ ਵੀ ਸਾਨੂੰ ਇਹੀ ਮੈਸੇਜ ਹੈ ਵੀ ਪਹਿਲਾਂ ਪਾਣੀ 'ਚ ਨਹਾ ਕੇ ਤਨ ਦੀ ਮੈਲ ਦੂਰ ਕਰ, ਫਿਰ ਤਨ ਦੀ ਮੈਲ ਦੂਰ ਕਰਨ ਤੋਂ ਬਾਅਦ ਗੁਰੂ ਦੀ ਗੋਦ ਵਿੱਚ ਬੈਠ ਕੇ ਮਨ ਦੀ ਮੈਲ ਦੂਰ ਕਰ ਲਈਂ। ਗੁਰੂ ਜੀ ਦੀ ਬਾਣੀ ਵੀ ਦੱਸਦੀ ਆ ਨਾ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਜਦੋਂ ਅਸੀਂ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਾਂ, ਸਾਡੇ ਕਮਾਏ ਹੋਏ ਪਾਪ ਲਹਿ ਜਾਂਦੇ ਨੇ। ਹੁਣ ਅੰਮ੍ਰਿਤਸਰ ਸਾਹਿਬ ਵੱਲ ਸੁਰਤ ਲੈ ਕੇ ਜਾਓ, ਦੱਸੋ ਵੀ ਉੱਥੇ ਕੋਈ ਰਾਮਦਾਸ ਸਰੋਵਰ ਨਜ਼ਰ ਆਉਂਦਾ? ਰਾਮਦਾਸ ਸਰੋਵਰ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ? ਪਾਣੀ ਵਾਲਾ ਰਾਮਦਾਸ ਸਰੋਵਰ? ਨਾ ਭਾਈ, ਪਾਣੀ ਵਾਲਾ ਰਾਮਦਾਸ ਸਰੋਵਰ ਕੋਈ ਵੀ ਨਹੀਂ। ਹਾਂ, ਬਾਣੀ ਵਾਲਾ ਜ਼ਰੂਰ ਹੈ। ਜੋ ਜਿੱਥੇ ਸਤਿਗੁਰੂ ਜੀ ਦਾ ਪ੍ਰਕਾਸ਼ ਆ ਨਾ, ਪਾਣੀ ਦੇ ਬਿਲਕੁਲ ਵਿਚਕਾਰ ਸੈਂਟਰ ਦੇ ਵਿੱਚ, ਉਹ ਸਰੋਵਰ ਦਾ ਨਾਂ ਰਾਮਦਾਸ ਸਰੋਵਰ ਨਹੀਂ, ਰਾਮਸਰ ਸਰੋਵਰ ਹੈ। ਇਹ ਗੱਲਾਂ ਦਾ ਧਿਆਨ ਰੱਖੀਏ ਆਪਾਂ। ਰਾਮਦਾਸ ਸਰੋਵਰ ਕਿਹੜਾ ਹੈ ਫਿਰ?
ਰਾਮ ਦੇ ਦਾਸਾਂ ਦਾ ਸਰੋਵਰ, ਉਹ ਬਿਲਕੁਲ ਵਿਚਕਾਰ ਹੈ ਸਰੋਵਰ ਦੇ। ਰਾਮ ਸਰ ਸਰੋਵਰ ਦੇ ਬਿਲਕੁਲ ਵਿਚਕਾਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉਹ ਰਾਮ ਦੇ ਦਾਸਾਂ ਦਾ ਸਰੋਵਰ ਹੈ। ਗੁਰੂ ਜੀ ਦੱਸਦੇ ਨੇ, ਪੁੱਤ, ਪਹਿਲਾਂ ਤੂੰ ਪਾਣੀ 'ਚ ਨਹਾ ਕੇ ਮਨ ਦੀ ਮੈਲ ਦੂਰ ਕੀਤੀ, ਆ ਹੁਣ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਬੈਠ ਕੇ, ਭਾਵ ਸਤਸੰਗੀਆਂ ਵਿੱਚ ਬੈਠ ਕੇ ਆਪਣੇ ਮਨ ਦੀ ਮੈਲ ਵੀ ਦੂਰ ਕਰ ਲਾ। ਸਮਝ ਗਏ ਨਾ ਹੁਣ ਕਿੱਦਾਂ ਪਾਪ ਦੂਰ ਹੋਣਗੇ? ਜਦੋਂ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਆ ਕੇ ਬੈਠਾਂਗੇ, ਸਤਸੰਗੀਆਂ ਵਿੱਚ ਬੈਠ ਕੇ ਗੁਰੂ ਦੀ ਗੱਲ ਨੂੰ ਸੁਣਾਂਗੇ, ਮੰਨਾਂਗੇ, ਫਿਰ ਕਮਾਏ ਹੋਏ ਪਾਪ ਦੂਰ ਹੋ ਜਾਣਗੇ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਇਸ ਵਕਤ ਆਪਾਂ ਸਾਰੇ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਬੈਠੇ ਹਾਂ। ਰਾਮਦਾਸ ਸਰੋਵਰ ਵਿੱਚ ਆਪਾਂ ਇਸ਼ਨਾਨ ਕਰ ਰਹੇ ਹਾਂ। ਰੋਜ਼ ਕਰਿਆ ਕਰੋ, ਆਪਣੇ ਬੱਚਿਆਂ ਨੂੰ ਵੀ ਇਸ਼ਨਾਨ ਕਰਾਉਣ ਵਾਸਤੇ ਜ਼ਰੂਰ ਲੈ ਕੇ ਆਇਆ ਕਰੋ ਭਾਈ। ਗੁਰੂ ਤੀਰਥ ਤੇ ਆਓ, ਫਿਰ ਦੇਖਣਾ ਕਿਵੇਂ ਕਮਾਏ ਹੋਏ ਪਾਪ ਲਹਿੰਦੇ ਨੇ ਸਤਿਗੁਰੂ ਜੀ, ਪਿਛਲੇ ਔਗਣਾਂ ਨੂੰ ਬਖਸ਼ ਕੇ ਆਪਣੀ ਸਤ ਸੰਗਤ ਦੇ ਨਾਲ ਹੀ ਮਿਲਾ ਲੈਂਦੇ ਨੇ। ਕੋਟ ਅਪਰਾਧ ਮਿਟੇ ਹਰ ਸੇਵਾ। ਜਦੋਂ ਅਸੀਂ ਸਤਸੰਗੀਆਂ ਵਿੱਚ ਆਉਂਦੇ ਹਾਂ, ਫਿਰ ਸੇਵਾ ਕਰਦੇ ਹਾਂ, ਸ਼ਬਦ ਦੀ ਵਿਚਾਰ ਨੂੰ ਸਮਝਦੇ ਹਾਂ, ਮੰਨਦੇ ਹਾਂ, ਫਿਰ ਕਮਾਏ ਹੋਏ ਪਾਪ ਲਹਿ ਜਾਂਦੇ ਨੇ। ਅਗਲੇ ਬੰਦ ਵਿੱਚ ਗੁਰੂ ਜੀ ਸਮਝਾਉਂਦੇ ਨੇ, ਹੁਣ ਦੂਜਾ ਬੰਦ ਸ਼ੁਰੂ ਹੋ ਰਿਹਾ ਹੈ। ਚਰਨ ਕਮਲ ਜਾਂ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਜਿਹਦਾ ਮਨ ਸਤਿਗੁਰੂ ਜੀ ਦੇ ਸੋਹਣੇ ਚਰਨਾਂ ਨਾਲ ਰੰਗਿਆ ਜਾਵੇ, ਉਹਨੂੰ ਕੋਈ ਸੋਗ, ਸੋਗ ਦਾ ਭਾਵ ਚਿੰਤਾ, ਫਿਕਰ, ਟੈਨਸ਼ਨ ਪੋ ਨਹੀਂ ਸਕਦੀ। ਉਹ ਫਿਰ ਬੇਫਿਕਰੇ ਹੋ ਜਾਂਦੇ ਨੇ, ਬੇਪਰਵਾਹ ਹੋ ਜਾਂਦੇ ਨੇ। ਧਿਆਨ ਰੱਖਿਓ, ਰੱਬ ਦੇ ਪਿਆਰੇ ਬੇਪਰਵਾਹ ਹੁੰਦੇ ਨੇ, ਲਾਪਰਵਾਹ ਨਹੀਂ ਹੁੰਦੇ। ਲਾਪਰਵਾਹ ਤੇ ਬੇਪਰਵਾਹ 'ਚ ਬਹੁਤ ਵੱਡਾ ਫਰਕ ਹੈ। ਜਦੋਂ ਅਸੀਂ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜਦੇ ਹਾਂ ਆ ਕੇ, ਫਿਰ ਸਾਡੀਆਂ ਟੈਨਸ਼ਨਾਂ ਖਤਮ ਹੋ ਜਾਂਦੀਆਂ, ਫਿਕਰ ਖਤਮ ਹੋ ਜਾਂਦੇ ਨੇ, ਹੌਲ ਜੇ ਪੈਣੇ ਬੰਦ ਹੋ ਜਾਂਦੇ ਨੇ। ਹੁਣ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਕੇ ਬਖਸ਼ਿਸ਼ਾਂ ਹੁੰਦੀਆਂ ਨੇ। ਆਓ ਲੱਭੀਏ ਗੁਰੂ ਜੀ ਦੇ ਚਰਨ ਕਿੱਥੇ ਨੇ। ਕਈ ਭੈਣਾਂ ਨੂੰ ਭੁਲੇਖਾ ਪੈ ਗਿਆ ਵੀ ਜਿਹੜਾ ਬਾਣੀ 'ਚ ਚਰਨਾਂ ਬਾਰੇ ਸ਼ਬਦ ਕਹੇ ਆ ਨਾ ਗੁਰੂ ਨੇ, ਸ਼ਾਇਦ ਇਹ ਸਾਡੇ ਵਾਲੇ ਬਾਬੇ ਦੀ ਗੱਲ ਹੋ ਰਹੀ ਏ। ਉਹਨਾਂ ਭੈਣਾਂ ਨੇ ਕੀ ਕੀਤਾ, ਦੇਹ ਧਾਰੀਆਂ ਕਿਸੇ ਮਨੁੱਖ ਨੂੰ ਲਿਆ, ਉਹਦੇ ਪੈਰ ਧੋ ਧੋ ਕੇ ਪੀਣ ਲੱਗ ਗਈਆਂ। ਕਹਿੰਦੇ ਬਾਬਾ ਜੀ ਦੇ ਪੈਰ ਧੋ ਕੇ ਪੀਵਾਂਗੇ, ਚਿੰਤਾ ਦੂਰ ਹੋ ਜਾਏਗੀ, ਫਿਕਰ ਦੂਰ ਹੋ ਜਾਵੇਗਾ। YouTube ਦੇ ਉੱਤੇ ਸਰਚ ਮਾਰ ਕੇ ਵੇਖੋ, ਮੇਰੀਆਂ ਕਿੰਨੀਆਂ ਭੈਣਾਂ ਮਨੁੱਖਾਂ ਦੇ ਹੀ ਦੇਹਧਾਰੀਆਂ ਦੇ ਪੈਰ ਧੋ ਧੋ ਕੇ ਪੀ ਜਾਂਦੀਆਂ ਨੇ। ਤੁਸੀਂ ਤਾਂ ਭੈਣੋ ਸਾਰੀਆਂ ਗੁਰੂ ਨਾਲ ਪਿਆਰ ਕਰਨ ਵਾਲੀਆਂ ਬੈਠੀ ਹੋ, ਪਰ ਇਹ ਹਾਲਾਤ ਨੇ ਆਪਣੀ ਕੌਮ ਦੇ। ਸਾਨੂੰ ਚਰਨਾਂ ਦਾ ਨਹੀਂ ਨਾ ਪਤਾ ਲੱਗਿਆ। ਕਈ ਭੈਣਾਂ ਨੇ ਕੀ ਸੋਚਿਆ, ਕਈ ਵੀਰ ਵੀ ਮੈਂ ਵੇਖਦੀ ਹੁੰਨੀ ਆ, ਪਰਕਰਮਾ ਕਰਦੇ ਸਮੇਂ ਨਾ ਸਤਿਗੁਰੂ ਜੀ ਦੇ ਪੀੜਾ ਸਾਹਿਬ ਦੇ ਪਾਵਿਆਂ ਨੂੰ ਘੁੱਟੀ ਜਾਂਦੇ ਨੇ। ਪੁੱਛੀਏ ਵੀ ਭਾਈ ਆਹ ਕੀ ਕਰਦੇ ਹੋ? ਕਹਿੰਦੇ ਗੁਰੂ ਦੇ ਚਰਨਾਂ ਨੂੰ ਘੁੱਟਦੇ ਆ। ਉਹ ਪਾਵਿਆਂ ਨੂੰ ਚਰਨ ਸਮਝ ਬੈਠੇ। ਨਹੀਂ ਭਾਈ, ਸਤਿਗੁਰੂ ਜੀ ਦੇ ਚਰਨ ਕਿੱਥੇ ਨੇ? ਆਓ ਗੁਰੂ ਤੋਂ ਹੀ ਪੁੱਛ ਲੈਂਦੇ ਆ। ਗੁਰਬਾਣੀ ਦੀ ਵਿਆਖਿਆ ਗੁਰਬਾਣੀ ਦੇ ਵਿੱਚੋਂ ਹੀ ਹੁੰਦੀ ਏ। ਗੁਰ ਕੀ ਬਾਣੀ ਗੁਰ ਤੇ ਜਾਤੀ। ਸਤਿਗੁਰੂ ਜੀ ਦੱਸਦੇ ਨੇ ਕਿ ਚਰਨ ਕਿੱਥੇ ਨੇ। ਆਓ ਭਾਈ, ਅੱਜ ਆਪਾਂ ਸਾਰੇ ਗੁਰੂ ਜੀ ਦੇ ਚਰਨਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਈਏ, ਗੁਰੂ ਜੀ ਦੇ ਚਰਨਾਂ ਨਾਲ ਜੁੜੀਏ। ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਧਿਓ ਪਾਲ। ਗੁਰੂ ਜੀ ਕਹਿੰਦੇ, ਪੁੱਤ ਇਹ ਗੱਲ ਨਾ ਘੁੱਟ ਕੇ ਪੱਲੇ ਨਾਲ ਬੰਨ੍ਹ ਲਾ, ਗੱਠ ਦੇ ਲਾ ਚੰਗੀ ਤਰ੍ਹਾਂ, ਭੁੱਲ ਨਾ ਜਾਈਂ। ਗੁਰੂ ਦੇ ਸ਼ਬਦ ਹੀ ਗੁਰੂ ਜੀ ਦੇ ਚਰਨ ਹੋਇਆ ਕਰਦੇ ਨੇ। ਗੁਰੂ ਜੀ ਦੇ ਚਰਨ ਕਿੱਥੇ ਆ ਭਾਈ? ਗੁਰੂ ਦੇ ਸ਼ਬਦ, ਸਤਿਗੁਰੂ ਜੀ ਦੇ ਸ਼ਬਦ ਹੀ ਗੁਰੂ ਬਾਬਾ ਜੀ ਦੇ ਚਰਨ ਨੇ। ਆਓ ਆਪਾਂ ਸ਼ਬਦਾਂ ਨਾਲ ਜੁੜਨਾ। ਜਦੋਂ ਸ਼ਬਦਾਂ ਨਾਲ ਜੁੜਦੇ ਹਾਂ, ਸਾਡੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਕਿਵੇਂ ਦੂਰ ਹੁੰਦੀ ਹੈ ਚਿੰਤਾ? ਸਾਨੂੰ ਪਤਾ ਲੱਗ ਜਾਂਦਾ ਹੈ ਵੀ ਮਨਾ ਤੂੰ ਫਿਕਰ ਕਾਹਤੇ ਕਰਦਾ? ਜਿਹੜੇ ਮਾਲਕ ਨੇ ਪਾਣੀ ਦੇ ਵਿੱਚ ਜੰਤ ਪਾਏ ਆ ਨਾ, ਉਹਨਾਂ ਨੂੰ ਰਿਜ਼ਕ ਦੇ ਰਿਹਾ, ਉਹ ਤੈਨੂੰ ਵੀ ਦੇਵੇਗਾ, ਤੂੰ ਚਿੰਤਾ ਨਾ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮੈਂ ਜੰਤ ਉਪਾਇਨ, ਤਿੰਨਾ ਪੇ ਰੋਜੀ ਦੇ। ਤੂੰ ਫਿਕਰ ਨਾ ਕਰ। ਅੱਜ ਅਸੀਂ ਫਿਕਰ ਦੇ ਵਿੱਚ ਆ ਕੇ ਕੀ ਕਰਦੇ ਹਾਂ? ਰਿਸ਼ਵਤ ਖੋਰੀਆਂ ਹੋ ਰਹੀਆਂ ਨੇ, ਭ੍ਰਿਸ਼ਟਾਚਾਰ ਵੱਧ ਰਿਹਾ। ਕਿਉਂ? ਫਿਕਰ ਪਿਆ ਇਹਨੇ, ਪਤਾ ਨਹੀਂ ਕੱਲ੍ਹ ਨੂੰ ਰੋਟੀ ਮਿਲੂ, ਪਤਾ ਨਹੀਂ ਨਾ ਮਿਲੂ। ਫਿਕਰ ਦੇ ਵਿੱਚ ਆਪਣੀ ਮਿਹਨਤ ਦੀ ਕਮਾਈ ਨੂੰ ਛੱਡ ਕੇ, ਮਿਹਨਤ ਦੀ ਕਮਾਈ ਸਾਰਿਆਂ ਨੇ ਕਰਨੀ ਏ, ਮਿਹਨਤ ਕਰਿਆ ਕਰ, ਦੱਬ ਕੇ ਵਾਹਿਆ ਕਰ, ਪਰ ਚਿੰਤਾ ਮਾਲਕ ਤੇ ਛੱਡੀਂ, ਉਹ ਰਿਜ਼ਕ ਤੈਨੂੰ ਆਪੇ ਦੇਵੇਗਾ। ਇਸ ਫਿਕਰ ਦੇ ਵਿੱਚ ਵੀ ਹੋਰ ਇਕੱਠੀ ਕਰ ਲਈਏ, ਹੋਰ ਇਕੱਠੀ ਕਰ ਲਈਏ, ਕਈ ਵਾਰ ਅਸੀਂ ਗਰੀਬਾਂ ਦੇ ਗਲ 'ਚ ਵੀ ਅੰਗੂਠਾ ਦੇਣ ਤੋਂ ਗੁਰੇਜ਼ ਨਹੀਂ ਕਰਦੇ। ਹੋ ਰਿਹਾ ਹੈ ਨਾ ਲਾਲਚ ਵੱਸ ਹੋ ਕੇ ਕੋਈ ਦਫ਼ਤਰ ਵਿੱਚ ਬੈਠਾ ਹੁਣ, ਉਹਨੂੰ ਪਤਾ ਹੈ ਵੀ ਮਹੀਨੇ ਬਾਅਦ ਮੈਨੂੰ 30,000 ਮਿਲ ਜਾਣਾ, 40,000 ਵੀ ਕਈਆਂ ਦੀ ਤਨਖਾਹ ਹੁੰਦੀ ਏ।
ਸਵੇਰੇ 9 ਵਜੇ ਆ ਕੇ ਦਫ਼ਤਰ 'ਚ ਬੈਠ ਗਿਆ। ਕੋਈ 8 ਵਜੇ ਵੀ ਬਹਿ ਜਾਂਦਾ, ਕੋਈ 10 ਵਜੇ ਬਹਿ ਜਾਂਦਾ। ਜੋ ਵੀ ਉਹਦੇ ਕੋਲ ਆਉਂਦਾ, ਹੁਣ ਕੋਈ ਦਿਹਾੜੀਦਾਰ ਵੀਰ ਆ ਗਿਆ, ਕਿਸਾਨ ਵੀਰ ਆ ਗਿਆ, ਉਹਨਾਂ ਨੂੰ ਪਤਾ ਕੀ ਕਹਿੰਦੇ? ਸਾਈਨ ਤਾਂ ਮੈਂ ਕਰ ਦੂੰ ਫਾਈਲ ਤੇ, ਸਾਈਨ ਕਰਨ ਵਾਸਤੇ ਤਾਂ ਮੈਂ ਬੈਠਾ, ਬਸ ਇਦਾਂ ਕਰ, ਤੂੰ ਚਾਹ ਪਾਣੀ ਦੇ ਕੇ ਜਾ। 9 ਵਜੇ ਤੋਂ 5 ਵਜੇ ਤੱਕ ਚੰਦਰਾ ਚਾਹ ਪਾਣੀ ਹੀ ਮੰਗੀ ਜਾਂਦਾ। ਜਿੱਥੇ ਤੂੰ ਟਾਈ ਲਾਈ ਸੀ, ਬੂਟ ਪਾਏ ਸੀ, ਸੂਟ ਪਾਇਆ ਸੀ, ਉੱਥੇ ਚਾਹ ਵੀ ਪੀ ਆਉਣੀ ਸੀ ਘਰੋਂ। ਭੁੱਖਾ ਹੀ ਆ ਗਿਆ ਸੀ ਹੈ ਉੱਠ ਕੇ। ਮੰਗਦਾ ਕਿੰਨਾ ਤੋਂ ਏ? ਜਿਹੜੇ ਕਿਸਾਨ ਵੀਰ ਨੇ, ਜਿਨ੍ਹਾਂ ਨੂੰ 6 ਮਹੀਨਿਆਂ ਬਾਅਦ ਘਰੇ ਪੈਸੇ ਆਉਣੇ ਨੇ, 6 ਮਹੀਨੇ ਤਾਂ ਖਰਚ ਹੀ ਖਰਚ ਹੁੰਦਾ। ਜਾਂ ਕੋਈ ਦਿਹਾੜੀਦਾਰ ਵੀਰ ਜਾਂਦਾ, ਉਹ ਤੋਂ ਵੀ ਮੰਗ ਲੈਂਦਾ। ਚਿੰਤਾ ਇਹ ਨਾ ਵੀ ਪਤਾ ਨਹੀਂ ਮੇਰੇ ਬੱਚੇ ਕਿਤੇ ਭੁੱਖੇ ਨਾ ਮਰ ਜਾਣ। ਮਿਹਨਤ ਦੀ ਕਮਾਈ ਤੇ ਸਬਰ ਨਹੀਂ ਹੈ, ਕਿਸੇ ਦਾ ਹੱਕ ਗਰੀਬ ਦੇ ਮੂੰਹ ਵਿੱਚੋਂ ਬੁਰਕੀ ਕੱਢਣ ਤੱਕ ਜਾਂਦਾ। ਗੁਰੂ ਜੀ ਦੱਸਦੇ ਨੇ, ਪੁੱਤ ਤੂੰ ਫਿਕਰ ਨਾ ਕਰ, ਤੇਰਾ ਕੰਮ ਹੈ ਮਿਹਨਤ ਕਰਨੀ, ਫਲ ਸਤਿਗੁਰੂ ਜੀ ਆਪ ਦੇਣਗੇ। ਹਜ਼ੂਰ ਜੀ ਹੋਰ ਵੀ ਸਮਝਾਉਂਦੇ ਨੇ, ਭਗਤ ਰਵਿਦਾਸ ਜੀ ਨੇ ਵੀ ਦੱਸਿਆ, ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੈ ਨਾਮ ਸਮਾਰ ਸਬੇਰਾ। ਜਿਹੜੇ ਮਾਲਕ ਨੇ ਤੈਨੂੰ ਜਿੰਦ ਦਿੱਤੀ ਆ ਨਾ, ਸਰੀਰ ਦਿੱਤਾ ਐਡਾ ਸੋਹਣਾ, ਸਵਾਸ ਦਿੱਤੇ ਨੇ ਤੈਨੂੰ, ਮਾਤਾ ਦੇ ਪੇਟ ਵਿੱਚ ਵੀ ਰਿਜ਼ਕ ਦਿੱਤਾ, ਤੂੰ ਫਿਕਰ ਨਾ ਕਰ, ਤੂੰ ਚਿੰਤਾ ਨਾ ਕਰ, ਉਹ ਮਾਲਕ ਤੈਨੂੰ ਜਨਮ ਦੇਣ ਤੋਂ ਬਾਅਦ ਵੀ ਰਿਜ਼ਕ ਦੇਵੇਗਾ। ਤੂੰ ਫਿਕਰ ਕਿਉਂ ਕਰਦਾ? ਸਾਰਿਆਂ ਦੇ ਅੰਦਰ ਬੈਠਾ ਹੋਇਆ ਮਾਲਕ ਇਹ ਸਾਰੇ ਸੰਸਾਰ ਨੂੰ ਚਲਾ ਰਿਹਾ। ਤੇਰਾ ਕੰਮ ਫਿਕਰ ਕਰਨਾ ਨਹੀਂ, ਤੇਰਾ ਕੰਮ ਹੈ ਬੰਦਗੀ ਕਰਨੀ। ਮੈਂ ਮੇਰੀ ਕਰਨੀ ਛੱਡ ਕੇ ਬੰਦਗੀ ਕਰਿਆ ਕਰ। ਹੁਣ ਬੰਦਗੀ ਦਾ ਇਹ ਭਾਵ ਨਹੀਂ ਵੀ ਕੰਮ ਧੰਦਾ ਛੱਡ ਦੇਣਾ। ਕਿਰਤ ਸਾਰਿਆਂ ਨੇ ਕਰਨੀ ਏ, ਮਿਹਨਤ ਦੀ ਕਮਾਈ ਸਾਰਿਆਂ ਨੇ ਕਰਨੀ ਏ। ਬਸ ਇੱਕ ਗੱਲ ਚੇਤੇ ਰੱਖਣੀ ਏ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜਦੋਂ ਚਿੱਤ ਨਿਰੰਜਨ ਨਾਲ ਜੁੜ ਗਿਆ ਨਾ, ਫਿਰ ਕਿਸੇ ਦੀ ਹੱਕ ਦੀ ਕਮਾਈ ਨਹੀਂ ਖੋਹ ਕੇ ਘਰੇ ਲੈ ਕੇ ਆਵਾਂਗੇ, ਫਿਰ ਤਾਂ ਮਿਹਨਤ ਦੀ ਕਮਾਈ ਹੋਵੇਗੀ। ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਜਦੋਂ ਤੂੰ ਮਾਲਕ ਦੇ ਸੋਹਣੇ ਚਰਨਾਂ ਨਾਲ ਜੁੜ ਗਿਆ, ਤੇਰੀਆਂ ਚਿੰਤਾਵਾਂ ਦੂਰ ਹੋ ਜਾਣੀਆਂ। ਹੋਰ ਕਾਹਦੀ ਚਿੰਤਾ ਹੈ ਆਪਾਂ ਨੂੰ? ਘਰ ਦੇ ਵਿੱਚ ਕੋਈ ਕੰਮ ਕਰਨਾ ਸ਼ੁਰੂ ਕਰਨਾ, ਸਾਡੇ ਹੌਲ ਜੇ ਪੈਂਦੇ ਨੇ, ਪਤਾ ਨਹੀਂ ਸਿਰੇ ਚੜੂਗਾ, ਪਤਾ ਨਹੀਂ ਨਾ ਚੜੂ, ਇਹ ਚਿੰਤਾ ਹੈ ਆਪਾਂ ਨੂੰ, ਹਨਾ। ਜਦੋਂ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਗਏ, ਗੁਰੂ ਦੇ ਚਰਨਾਂ ਨੇ ਸਾਨੂੰ ਦੱਸ ਦੇਣਾ, ਪੁੱਤ ਤੂੰ ਫਿਕਰ ਨਾ ਕਰ, ਜਿਹੜਾ ਵੀ ਕੰਮ ਸ਼ੁਰੂ ਕਰਨਾ ਹੈ ਨਾ, ਗੁਰੂ ਅੱਗੇ ਅਰਦਾਸ ਕਰਕੇ ਸ਼ੁਰੂ ਕਰ ਲਿਆ ਕਰ।
ਤੇਰੇ ਕੰਮ 'ਚ ਕੋਈ ਵੀ ਅੜਿੱਕਾ ਨਹੀਂ ਪਵੇਗਾ, ਗਰੰਟੀ ਗੁਰੂ ਦੀ ਏ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਲੈ ਫਿਕਰ ਹੀ ਦੂਰ ਕਰਤੇ ਗੁਰੂ ਨੇ ਆਪਣੇ। ਜਿਹੜਾ ਵੀ ਕੰਮ ਸ਼ੁਰੂ ਕਰਨਾ, ਗੁਰੂ ਤੇ ਭਰੋਸਾ ਰੱਖ ਕੇ, ਗੁਰੂ ਅੱਗੇ ਅਰਦਾਸ ਕਰਕੇ ਸ਼ੁਰੂ ਕਰ ਲਿਆ ਕਰੋ, ਕੋਈ ਵੀ ਅੜਿੱਕਾ ਨਹੀਂ ਪਵੇਗਾ। ਗਵਾਹੀ ਗੁਰੂ ਦੀ ਏ। ਸਾਖੀ ਦਾ ਭਾਵ ਸਾਖਸ਼ੀ ਏ, ਗਵਾਹੀ ਦਿੰਦੇ ਨੇ ਗੁਰੂ ਜੀ ਵੀ ਪੁੱਤ ਤੂੰ ਗੁਰੂ ਦਾ ਓਟ ਆਸਰਾ ਤਾਂ ਲੈ ਕੇ ਵੇਖ। ਤੇ ਅਸੀਂ ਕੀ ਕਰਦੇ ਆਂ? ਘਰ ਦੇ ਵਿੱਚ ਵਿਆਹ ਹੋਵੇ ਬੱਚੇ ਦਾ, ਚਾਹੇ ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ ਹੈ, ਭਾਵੇਂ ਪੁੱਤ ਦਾ ਕਰਨਾ ਹੈ, ਉਦੋਂ ਗੁਰੂ ਦਾ ਓਟ ਆਸਰਾ ਤਾਂ ਬਿਰਲੀਆਂ ਰੂਹਾਂ ਲੈਂਦੀਆਂ ਨੇ। ਨਹੀਂ ਤਾਂ ਖਾਸ ਕਰਕੇ ਮੇਰੀਆਂ ਭੈਣਾਂ ਕੀ ਕਹਿੰਦੀਆਂ, ਅਸੀਂ ਤਾਂ ਨਾ ਆਪਣੇ ਬਾਬੇ ਤੋਂ ਦਿਨ ਕਢਾ ਕੇ ਲੈ ਕੇ ਆਵਾਂਗੇ। ਫਿਰ ਜਾਂਦੀਆਂ ਕਿਹੜੇ ਬਾਬੇ ਦੇ ਕੋਲ ਹੁੰਦੀਆਂ ਭੈਣਾਂ? ਜਿਹੜੇ ਬਾਬੇ ਦਾ ਆਪ ਦਾ ਵਿਆਹ ਨਹੀਂ ਹੋਇਆ ਹੁੰਦਾ। ਘੱਟੋ ਘੱਟ ਭੈਣੋ ਰਾਇ ਤਾਂ ਉਹਦੀ ਲੈ ਲਿਆ ਕਰੋ ਜਿਹੜਾ ਆਪ ਵਿਆਹਿਆ ਹੋਵੇ। ਉਹ ਤਾਂ ਦੱਸ ਦੂ ਵੀ ਇਹਨਾਂ ਦਿਨਾਂ ਵਿੱਚ ਟੈਂਟਾਂ ਵਾਲੇ ਵਿਹਲੇ ਹੁੰਦੇ ਨੇ, ਇਹਨਾਂ ਦਿਨਾਂ ਵਿੱਚ ਹਲਵਾਈ ਵਿਹਲੇ ਹੁੰਦੇ ਨੇ। ਕਹਿੰਦੀਆਂ ਨਹੀਂ ਜੀ, ਸਾਡਾ ਬਾਬਾ ਨਾ ਸਾਡੀ ਕਬੀਲਦਾਰੀ ਸਵਾਰੂਗਾ। ਗੁਰੂ ਨਾਨਕ ਬਾਬੇ ਨੂੰ ਛੱਡ ਕੇ ਪਤਾ ਨਹੀਂ ਅਸੀਂ ਕਿੱਥੇ ਕਿੱਥੇ ਜਾਂਦੇ ਆ। ਕਹਿੰਦੇ ਕਬੀਲਦਾਰੀ ਸਵਾਰੂਗਾ। ਮੈਂ ਕਹਿੰਦੀ ਹੁੰਨੀ ਆ ਭੈਣੋ, ਸਵਾਰਦਾ ਤਾਂ ਨਹੀਂ, ਵਿਗਾੜ ਭਵਾਂ ਦੇਵੇ, ਕਿਉਂਕਿ ਇਹਦੇ ਤੋਂ ਤਾਂ ਆਪ ਦੀ ਕਬੀਲਦਾਰੀ ਨਹੀਂ ਸੀ ਸਮੀ, ਇਹਦੇ ਘਰੇ ਤਾਂ ਆਪ ਰੋਜ਼ ਡਾਂਗ ਖੜਕਦੀ ਸੀ। ਜੇ ਇਹ ਤੋਂ ਆਪ ਦੀ ਸਮਦੀ ਘਰੇ ਨਾ ਬਹਿ ਜਾਂਦਾ। ਗੁਰੂ ਦੀ ਬਾਣੀ ਨੇ ਦੱਸਿਆ ਜੀ, ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਇਹਨੂੰ ਤਾਂ ਆਪ ਕੋਈ ਬਿਪਤਾ ਪਈ ਏ, ਤਾਂ ਹੀ ਤਾਂ ਘਰ-ਬਾਰ ਛੱਡ ਕੇ ਬਹਿ ਗਿਆ। ਕੋਈ ਵੀ ਦੇਖੋ ਕਿੰਨੇ ਦਿਨ ਕਢਾਉਂਦੇ ਨੇ, ਕਿੰਨੀਆਂ ਕੁੰਡਲੀਆਂ ਮਿਲਾਈਆਂ ਜਾਂਦੀਆਂ ਨੇ, ਤਲਾਕਾਂ ਦੇ ਕੇਸ ਫੇਰ ਉੱਥੇ ਹੀ ਖੜੇ ਨੇ, ਸਿਰੇ ਤਾਂ ਚੜਿਆ ਨਹੀਂ ਕੰਮ। ਧਿਆਨ ਰੱਖਿਓ, ਕੋਈ ਆਪਣੇ ਧਰਮ ਵਿੱਚ ਕੁਝ ਮਰਜ਼ੀ ਕਰੇ, ਮੈਂ ਪਹਿਲਾਂ ਹੀ ਬੇਨਤੀ ਕਰਤੀ। ਅਸੀਂ ਗੱਲ ਕਰਦੇ ਹਾਂ ਜਿਹੜੇ ਗੁਰੂ ਨੂੰ ਮੱਥਾ ਟੇਕਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਅਖਾਉਂਦੇ ਨੇ, ਗੁਰੂ ਦੀ ਗੱਲ ਮੰਨਣ ਦਾ ਦਾਅਵਾ ਕਰਦੇ ਨੇ। ਸਤਿਗੁਰੂ ਜੀ ਦਾ ਓਟ ਆਸਰਾ ਲਈਏ, ਸਤਿਗੁਰੂ ਜੀ ਦੇ ਉੱਤੇ ਪੂਰਨ ਵਿਸ਼ਵਾਸ ਰੱਖ ਕੇ ਕੰਮ ਸ਼ੁਰੂ ਕਰੀਏ, ਕੋਈ ਵੀ ਕੰਮ ਵਿੱਚ ਰੁਕਾਵਟ ਨਹੀਂ ਆਵੇਗੀ, ਗਰੰਟੀ ਗੁਰੂ ਦੀ ਏ। ਕੰਮ ਵੀ ਗੁਰਮਤਿ ਦੇ ਅਨੁਕੂਲ ਹੋਵੇ, ਇਹ ਨਾ ਹੋਵੇ ਕਰਨਾ ਹੋਵੇ ਭੁੱਕੀ ਦਾ ਵਪਾਰ ਤੇ ਅਰਦਾਸਾਂ ਗੁਰੂ ਅੱਗੇ ਕਰੀ ਜਾਈਏ ਵੀ ਬਾਬਾ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਓ। ਇਹਦੀ ਕੋਈ ਗਰੰਟੀ ਨਹੀਂ ਭਾਈ, ਗੁਰਮਤਿ ਦੇ ਅਨੁਕੂਲ ਕੰਮ ਹੋਵੇ, ਸਤਿਗੁਰੂ ਜੀ ਦਾ ਜਨ ਬਣ ਕੇ ਅਰਦਾਸ ਕਰੀ। ਜੋ ਵੀ ਪੁੱਤ ਧੀ ਦਾ ਵਿਆਹ ਕਰਨਾ ਜਾਂ ਘਰ ਦੀ ਛੱਤ ਪਾਉਣੀ ਹੈ, ਕੋਈ ਵੀ ਕੰਮ ਕਰਨਾ, ਗੁਰੂ ਦੇ ਅੱਗੇ ਓਟ ਆਸਰਾ, ਗੁਰੂ ਅੱਗੇ ਅਰਦਾਸ ਕਰੀ, ਗਰੰਟੀ ਗੁਰੂ ਦੀ ਏ, ਕੰਮ ਤੇਰਾ ਸਿਰੇ ਚੜ੍ਹੇਗਾ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਵੇਖ, ਤੇਰੀਆਂ ਸਾਰੀਆਂ ਚਿੰਤਾਵਾਂ ਟੈਨਸ਼ਨਾਂ ਦੂਰ ਕਰ ਦੇਵੇਗਾ ਮਾਲਕ, ਸਭ ਤੋਂ ਵੱਡਾ ਸਤਿਗੁਰੂ। ਗੁਰੂ ਜੀ ਅਗਲੇ ਬੰਦ ਵਿੱਚ ਸਮਝਾਉਂਦੇ ਨੇ, ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਸਾਗਰ ਨੂੰ ਅਸੀਂ ਸਾਧੂ ਦੇ ਨਾਲ ਮਿਲ ਕੇ ਤਰ ਸਕਦੇ ਹਾਂ। ਸਾਧੂ ਕੌਣ ਹੈ, ਆਪਾਂ ਪਹਿਲਾਂ ਹੀ ਸਮਝ ਲਿਆ ਸੀ। ਉੱਤਮ ਸ਼ਲੋਕ ਸਾਧ ਕੇ ਬਚਨਾ, ਸਤਿਗੁਰੂ ਜੀ ਸਾਧੂ ਨੇ। ਜਦੋਂ ਅਸੀਂ ਸਾਧੂ ਸਤਿਗੁਰੂ ਦੇ ਨਾਲ ਮਿਲਦੇ ਹਾਂ, ਫਿਰ ਅਸੀਂ ਇਹ ਭਵਜਲ ਨੂੰ ਪਾਰ ਕਰ ਲੈਂਦੇ ਹਾਂ। ਸੰਸਾਰ।